ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸਖੀਰਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕੁਲਦੀਪ ਸਿੰਘ ਨਾਮ ਹੈ ਦੋਸਤੋ ਵੀਰ ਦਾ, ਜਿਹੜੇ ਫਾਰਮ ਤੋਂ ਅੱਜ ਆਪਾਂ ਵੀਡੀਓ ਬਣਾਉਣ ਲੱਗੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਮੱਝ ਦਿਖਾਵਾਂਗੇ। ਡਿਟੇਲ ਆਪਾਂ ਸਾਰੀ ਇਸ ਮੱਝ ਦੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਦੋਸਤੋ ਇਸ ਮੱਝ ਦੀ ਵੀਡੀਓ ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ ਕਿ ਆਪਾਂ ਚਾਰ ਤੋਂ ਪੰਜ ਦਿਨ ਪਹਿਲਾਂ ਪਾਈ ਸੀ ਆਪਣੇ ਚੈਨਲ ਤੇ। ਸੋ ਉਸ ਵੀਡੀਓ ਦੇ ਵਿੱਚ ਵੀਰ ਦੇ ਕਹਿਣ ਮੁਤਾਬਕ ਕਈ ਵੀਰਾਂ ਨੇ ਵੀਰ ਨੂੰ ਸਾਈ ਪਾ ਕੇ ਜਿਹੜਾ ਖਰਾਬ ਕੀਤਾ। ਮੈਂ ਪਹਿਲਾਂ ਦੱਸਿਆ ਆਪਣੀ ਵੀਡੀਓ ਦੇ ਵਿੱਚ ਵੀ ਕਿ ਵੀਰ ਆਪ ਮਤਲਬ ਇਹਦਾ ਵੀਰ ਦਾ ਐਕਸੀਡੈਂਟ ਹੋਇਆ ਵਾ, ਲੱਤੋਂ ਮਤਲਬ ਤੁਰਿਆ ਨਹੀਂ ਜਾਂਦਾ ਇਹਨਾਂ ਦੇ ਕੋਲੋਂ, ਤੇ ਜਿਹੜਾ ਵੀਰ ਦਾ ਬੇਟਾ ਵਾ ਉਹਨੂੰ ਵੀ ਚਲੋ ਮਾਲਕ ਵੱਲੋਂ ਹੀ ਕੋਈ ਜਾਂ ਕਰ ਲੋ ਅੱਖਾਂ ਦੋਵਾਂ ਤੋਂ ਨਹੀਂ ਦਿਖਦਾ ਜੀ। ਇੱਕ ਜਿਹੜਾ ਬੇਟਾ ਵੀਰ ਦਾ ਉਹਦੀ ਡੈਥ ਹੋ ਗਈ ਹੈ, ਤੇ ਹੁਣ ਵੀਰ ਜਿਹੜਾ ਆਪ ਬਿਲਕੁਲ ਆ ਵੇਖ ਲਓ ਵਾਕਰ ਦੇ ਨਾਲ ਤੁਰਦਾ ਵਾ, ਲੱਤਾਂ ਦੇ ਵਿੱਚ ਜਿਹੜੀਆਂ ਪਲੇਟਾਂ ਪਈਆਂ ਅਜੇ ਬਿਲਕੁਲ ਤੁਰਿਆ ਨਹੀਂ ਜਾਂਦਾ ਵੀਰ ਦੇ ਕੋਲ। ਮੈਂ ਕਿਹਾ ਸੀ ਵੀਰਾਂ ਨੂੰ ਵੀ ਵੀਰ ਦੀ ਮਦਦ ਆਪਾਂ ਵੱਧ ਤੋਂ ਵੱਧ ਕਰਨੀ, ਪਰ ਵੀਰਾਂ ਨੇ ਸਾਈ ਪਾ ਕੇ ਤੇ ਵੀਰ ਨੂੰ ਬਹੁਤ ਖਰਾਬ ਕੀਤਾ ਇਸ ਮੱਝ ਦੀ ਸਾਈ ਪਾ ਕੇ। ਕੋਈ ਵੀਰ ਕਹਿੰਦਾ ਸੀ ਇਹ ਚੋਣ ਕਿਹਾ ਵੀ ਆ ਵੀਰ ਨੂੰ। ਸੋ ਕੋਸ਼ਿਸ਼ ਕਰਾਂਗੇ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇਹਦੀ ਚੁਆਈ ਆਪਾਂ ਲਾਈਵ ਵਿਖਾ ਦਾਂਗੇ ਵੀਡੀਓ ਦੇ ਵਿੱਚ ਹੀ। ਬਾਕੀ ਆਪਾਂ ਥੋੜ੍ਹੀ ਜਿਹੀ ਗੱਲਬਾਤ ਵੀਰ ਨਾਲ ਕਰ ਲੈਂਦੇ ਹਾਂ, ਪ੍ਰੋਪਰ ਐਡਰੈਸ ਤੇ ਇਸ ਮੱਝ ਦੀ ਡਿਟੇਲ ਜਿਹੜੀ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਕੀ ਹਾਲ ਨੇ?
ਹੋਰ ਬਾਈ ਠੀਕ ਠਾਕ?
ਠੀਕ ਠਾਕ।
ਐਡਰੈਸ ਬੋਲ ਦੀਂ ਵੀਰ ਆਪਣਾ ਇੱਕ ਵਾਰੀ।
ਆਪਣਾ ਪਿੰਡ ਸਕੀਰਾ, ਜ਼ਿਲ੍ਹਾ ਤਰਨਤਾਰਨ,
ਹਾਂਜੀ। ਹਾਂਜੀ, ਨਾਮ?
ਤੇ ਜੰਡੋਈ ਸਰਹਾਲੀ ਤੋਂ ਸਿੱਧਾ ਹੀ ਦੋ ਕਿਲੋਮੀਟਰ ਸਕੀਰਾ।
ਮੇਨ ਰੋਡ ਜੰਡੋ ਕੀ ਸਰਹਾਲੀ ਤੋਂ ਦੋ ਕਿਲੋਮੀਟਰ ਤੇ ਆਪਣੀ।
ਅਹ ਭਾਵੇਂ ਭੱਠੇ ਤੋਂ ਮੋੜ ਆਈਏ ਦੋ ਕਿਲੋਮੀਟਰ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਲਾਗੇ ਲਾਗੇ ਪਿੰਡ ਮਾਣੂ ਚੱਲ ਵੀ ਲਾਗੇ ਹੈ ਨਾ, ਤੱਕੂ ਚੱਕ ਪਿੰਡ ਵੀ ਲਾਗੇ।
ਆਹ ਉਧਰੋਂ ਮਾਨੋ ਚਲੋ ਐ ਨੂੰ ਆਈਦਾ ਸਕੀਰਿਆਂ ਨੂੰ।
ਹਾਂ, ਜੌੜਾ ਪਿੰਡ ਵੀ ਲਾਗੇ ਹੈ।
ਆ
ਮੇਨ ਸਖੀਰੇ ਪਿੰਡ ਵਿਜ਼ਿਟ ਕਰਨੀ ਹੈ ਨਾ।
ਇਹ ਵਿਚਕਾਏ ਆ ਮਾਨੋ ਚਾਲ ਦੇ, ਜੌੜੇ ਦੇ, ਜੰਡੋਈ ਸਰਹਾਲੀ ਹੋ ਗਿਆ।
ਹਾਂਜੀ ਹਾਂਜੀ, ਠੀਕ ਹੈ ਜੀ। ਫੋਨ ਨੰਬਰ ਜ਼ਬਾਨੀ ਯਾਦ ਹੈ? ਨਹੀਂ ਯਾਦ, ਚਲੋ ਕੋਈ ਨਹੀਂ। ਅੱਛਾ ਵੀਰ ਜੀ, ਆਪਾਂ ਕੋਈ ਚਾਰ ਕੁ ਦਿਨ ਪਹਿਲਾਂ ਇਹਦੀ ਮੱਝ ਦੀ ਵੀਡੀਓ ਪਾਈ ਸੀ।
ਇਹ ਵੀਰ ਵੀਡੀਓ ਪਾਈ ਸੀ ਤੇ ਵੀਡੀਓ ਨਾ ਬਹੁਤ ਜ਼ਿਆਦੇ ਫੋਨ ਆਏ।
ਹੂੰ।
ਇਹ ਸਿਰੋਂ ਦਾ ਸੀ,
ਹੂੰ।
ਉਹਨੂੰ ਮੈਂ ਕਿਹਾ ਵੀ ਬਹਿ ਕੇ ਚੋਲਾ, ਆਂਦਾ ਨਹੀਂ ਕੋਈ ਗੱਲ ਨਹੀਂ।
ਹੂੰ। ਹੂੰ।
ਚੱਲ ਉਹਨੇ ਮੁੜ ਕੇ ਤੜਕੇ ਫੋਨ ਲਾਤਾ ਵੀ ਪੰਜ ਹਜ਼ਾਰ ਰੁਪਈਆ ਮੈਂ ਸਾਈ ਪਾ ਦਿੰਦਾ ਵਾ ਤੇ ਸ਼ਾਮ ਨੂੰ ਮੱਝ ਲੈ ਜਾਊਂ।
ਹੂੰ। ਹਾਂ। ਹੂੰ।
ਫੇਰ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਸਾਈ ਤੇਰੀ ਅਜੇ ਆਈ ਨਹੀਂ ਆ।
ਹੂੰ।
ਤੇ ਆਂਦਾ ਲੜਕਾ ਗਿਆ ਵਾ ਬਾਹਰ ਨੂੰ, ਆਉਂਦਾ ਤੇ ਮੈਂ ਸਾਈ ਪਾਉਣਾ ਵਾ ਤੇ ਤੂੰ ਮੱਝ ਨਾ ਦੇਈਂ।
ਹੂੰ। ਹੂੰ।
ਯਾਨੀ ਕਿ ਮੇਨ ਗੱਲ ਆਪਾਂ ਨੂੰ ਲਾਰੇ ਦੇ ਵਿੱਚ ਰੱਖਿਆ ਗਿਆ ਹੈ ਨਾ।
ਸ਼ਾਮਾਂ ਤਾਈਂ ਸ਼ਾਮਾਂ ਲੰਘਾਤੇ, ਸ਼ਾਮਾਂ ਤਾਈਂ ਮੁੜ ਕੇ ਨਹੀਂ ਫੋਨ ਲਾਇਆ।
ਅੱਛਾ ਜੀ।
ਫਿਰ ਉਦੋਂ ਅਗਲੇ ਦਿਨ ਤੜਕੇ ਹੀ ਛੇ ਵਜੇ ਦੀ ਗੱਲ ਸੀ, ਇੱਧਰ ਰਗੀ ਵੱਲ ਦੇ ਆ ਗਿਆ, ਰਗੀ ਤੋਂ ਗਾਂਹ
ਹੂੰ ਹੂੰ
ਉਹਨਾਂ ਰੁਪਈਆ ਹਜ਼ਾਰ ਪਾਇਆ। ਮੈਂ ਕਿਹਾ ਵੀ ਹਜ਼ਾਰ ਨਹੀਂ ਪਾਉਣਾ, ਪੰਜ ਹਜ਼ਾਰ ਰੁਪਈਆ ਪਾ।
ਹੂੰ
ਮੈਂ ਕਿਹਾ ਵੀ ਠੱਗੀਆਂ ਬੜੀਆਂ ਵਾ।
ਹੂੰ
ਤੇ ਮੱਝ ਮੈਂ ਕਿਹਾ ਵੀ ਨਾ ਭੂਰ ਨਾ ਸੱਟਾ, ਓਕੇ ਸਾਰੀ ਮੱਝ ਆ, ਮਾੜਾ ਜਿਹਾ ਦੰਦ ਵੱਜਾ ਵਾ, ਉਹ ਆ ਗਿਆ ਰਮਾਨ।
ਹੂੰ ਹੂੰ ਹੂੰ
ਆਂਦਾ ਕੋਈ ਗੱਲ ਨਹੀਂ। ਚੱਲ ਆਂਦਾ ਮੈਂ ਫਲਾਨੇ ਵਰਗਾ ਬੰਦਾ ਨਹੀਂ, ਢੀਂਗਰੀ ਗੱਲਾਂ ਬੜੀਆਂ ਕੀਤੀਆਂ ਨੇ।
ਚਲੋ ਜੋ ਅਗਲੇ ਦਾ ਆਪਦਾ ਸਫਾਈ ਦਿੰਦਾ ਹੈ ਨਾ।
ਹਾਂ, ਉਹ ਹਜ਼ਾਰ ਰੁਪਈਆ ਉਹਨੇ ਮੈਨੂੰ ਸਾਈ ਪਾਤੀ।
ਹੂੰ
ਚਲੋ ਹਜ਼ਾਰ ਪਾਤੀ ਤੇ ਇੱਕ ਡੇਢ ਦਾ ਟਾਈਮ ਆ, ਪਹਾੜਾ ਪਾਇਆ ਝੋਟੀ ਨੂੰ ਤੇ ਥੱਲੇ ਬਹਾਤਾ, ਝੋਟੀ ਲਾਹ ਹੀ ਆ,
ਹੂੰ ਹੂੰ ਹੂੰ
ਲਾਹ ਹੀ ਝੋਟੀ ਦੇ। ਮੁੜ ਕੇ ਪਤਾ ਨਹੀਂ ਵੀ ਉਹ ਮੁੰਡੇ ਦੂਜਾ ਜਿਹੜਾ ਨਾਲ ਆਇਆ ਜਾਂ ਨੇ ਥਣ ਨੱਪਿਆ ਜਾਂ ਚੁੰਡੀ ਵੱਢੀ, ਕੋਈ ਵੀ ਕੀਤਾ ਤੇ ਮੱਝ ਉੜਕ ਗਈ।
ਹੂੰ ਹੂੰ ਅੱਛਾ ਜੀ, ਓਪਰਾ ਬੰਦਾ ਕਰਕੇ ਕਈ ਨਾ ਪਹੂ ਵੈਸੇ ਉੱਠ ਜਾਂਦਾ।
ਓਪਰਾ ਕਰਕੇ ਵੀ ਹੋ ਜਾਂਦਾ ਵਾ ਵੀ ਡਰ ਜਾਂਦੀ ਆ ਡੰਗਰ, ਇਹਦਾ ਕਿਹੜਾ ਬੱਚਾ।
ਹਾਂ। ਹੂੰ ਹੂੰ ਹਾਂਜੀ ਹਾਂਜੀ ਹਾਂਜੀ।
ਮੈਂ ਕਿਹਾ ਵੀ ਮੈਨੂੰ ਆਂਦੇ ਰੁਪਈਆ ਅਸੀਂ ਦੋ ਢਾਈ ਹਜ਼ਾਰ ਘਟਾਉਣਾ ਵਾ।
ਹੂੰ
ਫੇਰ ਮੈਂ ਕਿਹਾ ਵੀ ਉੜਕਣ ਨੂੰ ਹਟ ਜੂਗੀ
ਹੂੰ ਠੀਕ ਹੈ, ਠੀਕ ਹੈ ਜੀ।
ਤੇ ਪੈਸਾ ਨਹੀਂ ਮੈਂ ਕਿਹਾ ਘਟਾਉਣਾ।
ਸੋ ਮੁੱਖ ਦੀ ਗੱਲ ਇਹ ਹੈ ਵੀ ਆਪਾਂ ਨੂੰ ਸਾਈ ਵੀ ਦੋਵਾਂ ਤਿੰਨਾਂ ਵੀਰਾਂ ਨੇ ਪਾਈ ਆ ਤੇ ਸਾਈ ਪਾ ਕੇ ਵੀ ਆਪਾਂ ਨੂੰ ਖਰਾਬ ਕੀਤਾ ਗਿਆ ਹੈ ਨਾ।
ਤੇ ਮੈਂ ਹਾਂ ਹਾਂ ਇਹਨੇ ਹੀ ਸਾਰਾ ਦਿਨ ਲੰਘਾਤਾ ਮੇਰਾ, ਉਹਨੇ ਵੀ ਲੰਘਾਤਾ।
ਹੂੰ ਹੂੰ
ਫੋਨ ਤੁਰਿਆ ਤੇ ਹਰ ਕਿਸੇ ਨੂੰ ਮੈਂ ਇਹੋ ਹੀ ਆਖੀ ਗਿਆ ਵੇਖ ਗਈ ਵੇਖ ਗਈ, ਹਾਂ ਸੇਲ ਹੋ ਗਈ।
ਜਵਾਬ ਦੇਈ ਗਿਆ ਵੀ ਮੱਝ ਸੇਲ ਹੋ ਗਈ ਹੈ। ਠੀਕ ਹੈ ਜੀ।
ਹੂੰ ਇਹਨਾਂ ਨਾਲੋਂ ਵੱਧ ਵੀ ਗੰਡੇ ਸੀ ਮੱਝ।
ਅੱਛਾ ਹੁਣ ਹੁਣ ਇਹ ਗੱਲ ਹੈ ਵੀ ਵੀਰ ਅੱਜ ਕੋਸ਼ਿਸ਼ ਆਪਾਂ ਕਰਾਂਗੇ ਵੀ ਇਹਦੀ ਚੁਆਈ ਜਿਹੜੀ ਆ ਵੀਡੀਓ ਦੇ ਵਿੱਚ ਕਰਵਾ ਦਾਂਗੇ, ਹੈਨਾ।
ਹਾਂ ਇਹਨੂੰ
ਕੋਈ ਵੀਰ ਨੂੰ ਕਿਸੇ ਵੀਰ ਨੂੰ ਜੱਜਮੈਂਟ ਕੋਈ ਸ਼ੱਕ ਨਾ ਰਵੇ ਕਿਸੇ ਤਰੀਕੇ ਦਾ ਵੀ ਮੱਝ ਮਤਲਬ ਉੜਕਦੀ ਹੈ ਜਾਂ ਕਿੱਦਾਂ ਵੀ, ਹੈਨਾ।
ਹੁਣ ਆਪਾਂ ਚਵਾਈ ਕਰਦੇ ਆ, ਠੀਕ ਆ।
ਹਾਂ ਠੀਕ ਹੈ ਜੀ।
ਜਿਹਨੇ ਮੈਂ ਲੈਣੀ ਆ ਬਿਆਨਾ ਪਾ ਕੇ ਸਵੇਰੇ ਅਸੀਂ ਫੇਰ ਇਦਾਂ ਹੀ ਪਹਾੜੇ ਦੇ ਚਵਾ ਕੇ ਦੇਵਾਂਗੇ
ਸਵੇਰੇ ਬੇਸ਼ੱਕ ਜੇ ਕਿਸੇ ਵੀਰ ਨੇ ਪਹੁੰਚ ਕਰਨੀ ਆਪਦੀ ਕਰ ਲੈਣੀ ਤੇ ਆਪਦੀ ਵੀਡੀਓ ਕਾਲ ਤੇ ਚੁਆਈ ਕਰਾ ਦੇ।
ਵੀਡੀਓ ਹੈਂ।
ਠੀਕ ਹੈ ਜੀ। ਹਾਂ
ਜੇ ਕੋਈ ਵੀ ਇੱਥੇ ਵੀ ਆ ਸਕਦਾ ਵਾ, ਜੇ ਥਣ ਘੱਟ ਹੋਵੇ, ਭੂਰ ਮਾਰਦੀ ਹੋਵੇ, ਠੀਕ ਆ।
ਹਾਂ ਹਾਂਜੀ ਹਾਂਜੀ ਠੀਕ ਹੈ ਜੀ। ਆਪਾਂ ਕੀਤੇ ਹੋਏ ਮੁੱਲ ਦੇ ਵਿੱਚ ਮੁੱਲ ਘੱਟ ਦੂੰਗੇ। ਠੀਕ ਹੈ ਜੀ।
ਹਾਂ ਉਹ ਮੈਂ ਇਹਨਾਂ ਨੂੰ ਕਿਰਾਇਆ ਦੇ ਕੇ ਘੱਲੂ।
ਠੀਕ ਹੈ ਜੀ। ਬਾਕੀ ਚਲੋ ਜੋ ਵੀ ਹੋਊਗਾ ਉਹ ਵੀਰਾਂ ਦੇ ਸਾਹਮਣੇ ਆਪਾਂ ਕਰ ਹੀ ਦੇਣਾ ਸਕਰੀਨ ਤੇ, ਜੋ ਸਾਹਮਣੇ ਦੇਸੀ ਬਣਾ ਨਾ ਭਈ ਕਈ ਵੀਰਾਂ ਦੇ ਮਨ 'ਚ ਇਹ ਸ਼ੱਕ ਵੀ ਹੁੰਦਾ ਨਾ ਭਈ ਮਤਲਬ ਪਹਾੜੇ ਤੇ ਪਸ਼ੂ ਮਿਲਦਾ ਕਿੱਦਾਂ ਵੀ ਹੈ ਨਾ।
ਹਾਂ
ਚੁਆਈ ਹੋ ਜਾਣੀ ਹੈ ਸਾਹਮਣੇ, ਸਭ ਕੁਝ ਸਾਹਮਣੇ ਆ ਜਾਣਾ।
ਹੋ ਜਾਣੀ ਆ।
ਠੀਕ ਹੈ ਜੀ।
ਮਹੀਨਾ ਇੱਕ ਬਣੀ ਨੂੰ ਵੀ ਹੋਇਆ ਇਹਨੂੰ, ਉਹ ਵੀ ਮੈਨੂੰ ਆਸ ਹੈ ਵੀ ਝੋਟੀ ਨਿਕਲ ਆਉਣਾ।
ਬਸ ਠੀਕ ਹੈ ਜੀ। ਚਲੋ ਕੋਈ ਗੱਲ ਨਹੀਂ, ਆਪਾਂ ਤੋਰ ਕੇ ਇਹਨੂੰ ਦਿਖਾਉਨੇ ਆ ਤੇ ਬਾਕੀ ਫੇਰ ਆਪਾਂ ਇਹਦੀ ਚੁਆਈ ਕਰਾਉਨੇ ਹੈ ਨਾ ਜੀ।
ਠੀਕ ਹੈ।
ਲਓ ਜੀ ਦੋਸਤੋ, ਬਾਕੀ ਸੇਵਾ ਵੀ ਦੋਸਤੋ ਤੁਹਾਨੂੰ ਪਤਾ ਮੇਰੀ ਤੂੜੀ ਆ, ਹਰਿਆ ਹੈ ਨਹੀਂ ਅੱਜ ਕੱਲ੍ਹ।
ਬੂਹਾ ਖੋਲਾ, ਬਾਹਰੋਂ ਕੱਢ ਲਈਆਂ ਇੱਕ ਵਾਰੀ।
ਹਾਂਜੀ, ਨਹੀਂ ਕੋਈ ਨਹੀਂ, ਇੰਨੇ ਕੁ ਥਾਂ ਤੋਂ ਘੁਮਾਦਾ ਕੋਈ ਨਹੀਂ, ਬਾਹਰ ਕਈ ਨਾ ਪਹੂ ਨਾ ਓਪਰਾ ਬੰਦਾ ਵੇਖ ਕੇ ਭੱਜ ਜਾਂਦਾ। ਲਓ ਜੀ ਦੋਸਤੋ, ਚੈੱਕ ਕਰ ਲਓ ਦੋਸਤੋ।
ਸਿੱਧਾ ਕਰਦੇ ਮੈਂ ਸਿੱਧੀ ਕਰਦੇ ਕਰਦੇ।
ਲਓ ਜੀ, ਆ ਲਓ ਜੀ ਦੋਸਤੋ, ਬੈਕ ਸਾਈਡ ਵੀ ਦਿਖਾਉਂਦੀ ਜੇ ਤੇ ਆ ਗਾੜ ਵੀ ਦਿਖਾਉਂਦੀ। ਆ ਲਓ ਜੀ, ਕਰੋ ਚੈੱਕ। ਬਾਕੀ ਦੀ ਦੋਸਤੋ ਪਿੱਠ ਪੁੜੇ ਦੀ ਚੜਾਈ ਚੈੱਕ ਕਰ ਲਓ। ਇੱਕ ਮਹੀਨੇ ਦਾ ਟਾਈਮ ਹੋ ਗਿਆ ਇਹ ਟੀਕਾ ਲੱਗੇ ਨੂੰ, ਜਿਹੜਾ ਕੋਈ ਵੀਰ ਖੜੂਗਾ ਉਹਦੀ ਕਿਸਮਤ ਹੈ। ਆ ਲਓ ਦੋਸਤੋ, ਕਰ ਲਓ, ਸੋਹਣੀ ਪੂਰੀ ਸੋਹਣੀ ਮੱਝ ਹੈ ਜੀ, ਵੇਖੋ ਰਾਜੀ ਆ ਪੂਰੀ ਦੋਸਤੋ, ਜਿੰਨੀ ਵੀ ਚਲੋ ਵੀਰ ਨੇ ਸਾਂਭੀ ਹੈ, ਸ਼ੌਂਕ ਨਾਲ ਸਾਂਭੀ ਹੈ। ਦੁੱਧ ਵੀਰ ਕਿੰਨਾ ਦੱਸਿਆ ਨਾ ਮੌਕੇ ਦਾ?
ਦੁੱਧ ਸੱਤ ਕਿਲੋ ਦਾ ਵਾਧੀ ਆ, ਸੱਤ ਕਿਲੋ ਦੁੱਧ ਹੈਗਾ ਪੂਰਾ ਦੁੱਧ ਸੱਤ ਕਿਲੋ ਆ।
ਸੱਤ ਕਿਲੋ ਕਹਿੰਦੇ ਆਪਾਂ ਹੈ ਨਾ ਮੌਕੇ ਦਾ। ਠੀਕ ਹੈ ਜੀ, ਚਲੋ ਠੀਕ ਹੈ ਜੀ। ਤੇ ਤੂੜੀ ਦੇ ਦੇਣ ਦੀ ਹੈ ਨਾ।
ਇਹ ਤੂੜੀ ਦੇ ਦੇਣ ਡਈ ਵਾਲੀ। ਹਾਂ
ਤੇ ਇਹਦਾ ਕੁਲਦੀਪ ਵੀਰ ਮੁੱਲ ਆਪਾਂ ਦੱਸ ਦਈਏ, ਫੇਰ ਆਪਾਂ ਬਾਅਦ ਚ ਚੁਆਈ ਕਰਾ ਦਿੰਦੇ ਹਾਂ।
ਠੀਕ।
ਦੱਸੋ ਮੁੱਲ ਕੀ ਕਰਨਾ ਹੈ?
ਮੁੱਲ ਤੇ ਆਪਾਂ ਭਾਵੇਂ ਦਾ ਅੱਸੀ ਕਰ ਲਈਏ, ਭਾਵੇਂ ਨੱਬੇ ਕਰ ਲਈਏ, ਆਪਾਂ ਸੱਤਰ ਹਜ਼ਾਰ ਦੀ ਮੈਂ ਦੇ ਦਾਂਗੇ।
ਮੁੱਲ ਪਹਿਲਾਂ ਹੀ ਹੈ ਜਿਹੜਾ ਪਹਿਲਾ ਮੁੱਲ ਆਪਾਂ ਕੀਤਾ।
ਪਹਿਲਾ ਹੀ ਆ ਮੁੱਲ, ਜਿਹੜਾ ਉਹਨਾਂ ਹਜ਼ਾਰ ਦਿੱਤਾ ਵਾ ਉਹ ਵੀ ਆਪਾਂ ਨਾਲ ਹੀ ਦੇਵਾਂਗੇ ਵਾਪਸ, ਉਹ ਘੱਟ ਕਰਨਾ
ਠੀਕ ਹੈ ਜੀ। ਹਾਂ, ਤੇ ਜੇ ਉਹ ਬੰਦਾ ਖੜਦਾ ਤੇ
ਆਹ ਬੰਦਾ ਜਿਹੜਾ ਲਊਗਾ।
ਠੀਕ।
ਨਾਲ ਇੱਕ ਗਿਫਟ ਵੀ ਦੇ ਦਾਂਗੇ, ਆ ਕੁੱਤਾ ਜਰਮਨ ਖਾਨਾ ਹੈ
ਅੱਛਾ ਦੋਸਤੋ, ਇੱਕ ਆ ਵੀਰ ਦੇ ਕੋਲ ਸ਼ਿਕਾਰੀ ਵੀ ਆ, ਇਹ ਵੀ ਵੀਰ ਦਾ ਵੀ ਸੇਲ ਕਰਨਾ, ਜੇ ਕਿਸੇ ਵੀਰ ਨੇ ਲੈਣਾ ਨਾਲ ਤੇ ਵੀਰ ਨਾਲ ਸੰਪਰਕ ਕਰ ਲਿਓ ਜੇ।
ਇਹ ਫ੍ਰੀ।
ਤੇ ਬਾਕੀ ਦੋਸਤੋ ਮੱਝ ਦੀ ਆਪਾਂ ਕਰਾਉਣੀ ਆ ਚਵਾਈ, ਤੁਹਾਨੂੰ ਸੱਤਰ ਹਜ਼ਾਰ ਰੁਪਈਆ ਦਾ ਮੁੱਲ ਜੇ ਮੱਝ ਦਾ, ਥੋੜਾ ਬੜਾ ਜਿਹਦੇ ਵਿੱਚੋਂ ਤੁਹਾਡਾ ਮਾਨ ਤਾਨ ਆਇਆਂ ਦਾ ਜ਼ਰੂਰ ਹੋਊਗਾ ਜੀ।
ਕੋਈ ਮੱਝ ਨੁਸਖਾ ਹੋਵੇ ਨਾ, ਮੈਂ ਵੀਡੀਓ ਨਹੀਂ ਪਾਉਣੀ, ਠੀਕ ਆ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ। ਬਾਕੀ ਸੂਈ ਸਵਾਈ ਆ, ਆਪਣੀ ਤਸੱਲੀ ਕਰ ਲੈਣਾ।
ਕੋਈ ਵੀ ਆਣ ਕੇ ਲਾਮਾ ਦੇ ਦੇ ਮੱਝ ਦਾ ਵੀ ਆਹ ਨੁਸਖਾ ਮੱਝ ਦਾ।
ਠੀਕ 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 ਹੈ। ਲਓ ਜੀ ਦੋਸਤੋ, ਵੀਰ ਨੇ ਭਾਲਾ ਪਾਤਾ ਵਾ ਤੇ ਮੱਝ ਲੱਗੇ ਚੋਣ ਭੈਣ ਜਿਹੜੀ, ਤੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਪ੍ਰੋਪਰ ਚਵਾਈ ਦੀ, ਤੁਸੀਂ ਚੈੱਕ ਕਰ ਲਿਓ ਵੀਡੀਓ ਦੇ ਵਿੱਚ।
ਇਹਦੇ ਪਸਮ ਲੈਂਦੇ ਥਣ ਵਿਖਾ ਦਾਂ, ਖਲੋ ਜਾ ਇਹ ਚੋ
ਇੱਕੋ ਮਿੰਟ ਜੀ, ਪਸਮ ਲੈਣ ਤੋਂ ਮੜੀ ਚੰਗੀ।
ਨਾ ਚੋ ਪਸਮ ਲੈਂਦੇ ਚੰਗੀ ਤਰ੍ਹਾਂ।
ਦੋਸਤੋ ਇੱਕ ਟਾਈਮ ਚਵਾਈ ਆਪਾਂ ਵੀਡੀਓ ਦੇ ਵਿੱਚ ਕਰਵਾ ਦੇਣੀ ਹੈ ਤੇ ਵੀਡੀਓ ਆਪਾਂ ਸ਼ਾਮਾਂ ਨੂੰ ਚਲਾ ਦੇਣੀ ਹੈ ਆਪਣੇ ਚੈਨਲ ਤੇ, ਜਿਹੜੇ ਵੀਰ ਨੂੰ ਪਸੰਦ ਆ ਜਾਊਗੀ ਮੱਝ ਦੂਜੇ ਟਾਈਮ ਬੇਸ਼ੱਕ ਆਪਣੀ ਪਹੁੰਚ ਕੇ ਚਵਾਈ ਕਰ ਲੇ ਤੇ ਜਾਂ ਆਪਣੀ WhatsApp ਤੇ ਵੀਡੀਓ ਕਾਲ ਤੇ ਚਵਾਈ ਕਰਾ ਲੇ।
ਇਸ ਮਗਰਲੇ ਨੂੰ ਫੜ, ਮਗਰਲੇ ਨੂੰ ਮਗਰਲੇ ਨੂੰ ਐ ਨਹੀਂ ਨਹੀਂ ਪਸਮ ਲੈਂਦੇ ਚੰਗੀ ਤਰ੍ਹਾਂ।
ਪਸਮ ਲੈਣ ਦੋ ਜੀ, ਪਸਮ ਪਸਮਾਈ ਬਸ ਪਸਮਾਈ ਜੀ। ਹਾਂਜੀ
ਚਲ ਹੁਣ ਮਗਰੋਂ ਵੀ ਲਾ ਲਓ ਭਾਵੇਂ ਗਾੜੀ ਵੀ ਲਾ ਲਓ।
ਲਓ ਜੀ ਦੋਸਤੋ, ਇੱਕੋ ਮਿੰਟ ਜੀ, ਮਾੜੇ ਥਣ ਛੱਡ ਦਿਓ।
ਛੱਡ ਦੇ ਇੱਕ ਮਿੰਟ ਪਾਸੇ ਨਾ ਮਾੜਾ ਜਿਹਾ ਦੇਖ ਲੈਂਦੇ ਉਹਨੂੰ, ਹੱਥ ਪਰਾਂ ਕਰ ਲਾ।
ਲਓ ਜੀ ਦੋਸਤੋ, ਕਰ ਲਓ ਚੈੱਕ, ਐ ਪਸਮਾਈ ਜੇ ਮੱਝ ਪੂਰੀ। ਕਰੋ ਸ਼ੁਰੂ ਜੀ। ਲਓ ਦੋਸਤੋ, ਵੀਰ ਦੇ ਆਪ ਸੱਟ ਲੱਗੀ ਆ, ਮੈਂ ਤੁਹਾਨੂੰ ਆਹ ਦੱਸਿਆ ਪਹਿਲਾਂ ਹੀ, ਇਹਨਾਂ ਕੋਲ ਆਪ ਬੈਠ ਕੇ ਥੱਲੇ ਮੱਝ ਨਹੀਂ ਚੋਈ ਦੀ, ਇਸ ਕਰਕੇ ਭੈਣ ਜੀ ਦੀ ਮੱਝ ਚੋਣ ਡੇ।
ਮੈਂ ਤਾਂ ਪੱਠੇ ਵੀ ਨਹੀਂ ਪਏ ਬਾਬੇ ਦੇ ਹੁਣ ਆਏ ਤੇ ਉਦਾਂ ਹੀ ਆ ਭੁੱਖੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ ਥਿੰਨ ਦਾ ਪੀਣ ਦਾ ਮੱਝ ਚੋਈ ਨਹੀਂ ਜਾਂਦੀ ਜਿਆਦਾ। ਹਾਂ ਪੀ ਨਿਕਲਦੀ ਆ ਤੇ ਥੱਲੇ ਪੈਰ ਵੀ ਸੋਹਣੇ ਆ।
ਸੋ ਜਿੰਨੇ ਵੀ ਵੀਰ ਮੇਰੇ ਵੀਡੀਓ ਵੇਖਦੇ ਆ, ਮੈਂ ਬੇਨਤੀ ਕਰਦਾ ਵੀਰਾਂ ਨੂੰ ਕਿ ਇਹਦੀ ਵੀਰ ਦੀ ਵੱਧ ਤੋਂ ਵੱਧ ਵੀਰ ਬਣ ਕੇ ਮਦਦ ਕਰੋ ਜ਼ਰੂਰ, ਕਿਉਂਕਿ ਬੰਦਾ ਵਿਚਾਰਾ ਮਾਤੜ ਆ। ਚਲੋ ਆਪਦਾ ਪਰਿਵਾਰ ਦਾ ਗੁਜ਼ਾਰਾ ਕਿਸੇ ਨਾ ਕਿਸੇ ਤਰੀਕੇ ਨਾਲ ਅਗਲਾ ਚਲਾਉਂਦਾ ਹੀ ਆ। ਅੱਛਾ ਜੀ। ਬਾਕੀ ਦੋਸਤੋ ਪਸੰਦ ਜਿਹੜੇ ਵੀਰ ਨੂੰ ਆਜੂਗੀ, ਸਿਰਫ ਇਹ ਵੀਡੀਓ ਦੇ ਵਿੱਚ ਚਵਾਉਣ ਦਾ ਇੱਕ ਮਕਸਦ ਇਹ ਆ ਕਿ ਕੋਈ ਵੀਰ ਇਹ ਨਾ ਆਖੇ ਕਿ ਪਹਾੜੇ ਤੇ ਮਿਲਦੀ ਨਹੀਂ ਚੰਗੀ ਤਰ੍ਹਾਂ ਜਾਂ ਚਵਾਈ ਨਹੀਂ ਚੰਗੀ ਤਰ੍ਹਾਂ ਕਰੋ, ਤੁਹਾਡੇ ਸਾਹਮਣੇ ਹੀ ਹੈ ਜੀ,
ਗਾਰੰਟੀ ਜਵਾਈ ਦੀ ਆਪਾਂ।
ਗਰੰਟੀ ਹੈ ਜੀ ਇਹ ਗੱਲ ਦੀ ਤੁਹਾਡੇ ਸਾਹਮਣੇ। ਹੁਣ ਤੁਹਾਨੂੰ ਸਭ ਕੁਝ ਦਿਸਣ ਡਿਆ।
ਅਗਲੇ ਤੇ ਜਾਂਦਿਆਂ ਮਿਲ ਸਕਦੀ ਅਗਲੇ ਘਰ ਵੀ, ਨਹੀਂ ਤੇ ਇੱਕ ਇੱਕੋ ਦਿਨ ਹੀ ਕਰੂ ਅਗਲੇ ਦਿਨ। ਸਾਡੇ ਵੀ ਹਾਂ ਇੱਕ ਦਿਨ ਕੀਤਾ ਮੇਰੇ ਤੋਂ, ਅਗਲੇ ਦਿਨ ਹੀ ਪਹਾੜੇ ਤੇ ਏਡੀ ਸੀਰ ਆ, ਨਵਾਉਣ ਲੱਗਿਆ ਚੱਡੇ ਨੂੰ ਹੱਥ ਮਾਰਦਾ ਨਾ ਏਦਾਂ ਪਸਮ ਪੈਂਦੀ।
ਉੱਪਰੇ ਘਰ ਜਾ ਕੇ ਪਹੂ ਕਈ ਇੱਕ ਦੋ ਦਿਨ ਕਰ ਦਿੰਦਾ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ
ਬਾਕੀ ਦੋਸਤੋ ਥਣ ਵੀ ਬਹੁਤ ਵਧੀਆ ਕੁਆਲਿਟੀ ਵਾਲਾ ਥਣ ਚਵਾਈ ਵਾਲੇ। ਚਵਾਈ ਦੋਸਤੋ ਨਾਰਮਲ ਹੀ ਆ, ਵੈਸੇ ਤੁਹਾਨੂੰ ਪਤਾ ਕਈ ਵਾਰ ਚਲੋ ਬੰਦੇ ਦੀ ਚਵਾਈ ਦੇ ਵਿੱਚ ਤੇ ਜਨਾਨੀਆਂ ਦੀ ਚਵਾਈ ਦੇ ਵਿੱਚ ਫਰਕ ਹੋ ਜਾਂਦਾ।
ਬੜਾ ਫਰਕ ਆ ਤੇ
ਹਾਂਜੀ ਹਾਂਜੀ, ਉਹ ਸੱਟ ਲੱਗੀ ਹੈ, ਭੈਣ ਜੀ ਦੱਸਦੇ ਵੀ ਇਹਨਾਂ ਦੇ ਹੱਥ 'ਚ ਕੋਈ ਸੱਟ ਲੱਗੀ ਹੈ ਬਾਂਹ ਤੇ, ਇਸ ਕਰਕੇ ਚਵਾਈ ਜਿਹੜੀ ਨਾ ਉਹ ਮਤਲਬ ਚੰਗੀ ਤਰ੍ਹਾਂ ਨਹੀਂ ਕਰ ਪਾ ਰਹੇ। ਸੋ ਦੋਸਤੋ ਮੇਨ ਮਕਸਦ ਜਿਹੜਾ ਮੇਰਾ ਵਿਖਾਉਣ ਦਾ ਤੁਹਾਨੂੰ ਇਹੋ ਹੀ ਆ ਵੀ ਮੱਝ ਦੀ ਚਵਾਈ ਜਿਹੜੀ ਆ ਪ੍ਰੋਪਰ ਓਕੇ ਆ, ਤੁਸੀਂ ਬੇਝਿਜਕ ਹੋ ਕੇ ਤਸੱਲੀ ਕਰਕੇ ਆਪਣਾ ਸੌਦਾ ਕਰ ਸਕਦੇ ਜੇ। ਪਸੰਦ ਜਿਹੜੇ ਵੀਰ ਨੂੰ ਆਉਂਦੀ ਆ ਆਪਣੀ ਬੇਸ਼ੱਕ ਸਵੇਰੇ ਵੀਡੀਓ ਕਾਲ ਤੇ ਚਵਾਈ ਕਰ ਲੇ।
ਤੂੰ ਕਰ ਲੈ ਚੋਣਾ ਥਾਂ।
ਅੱਛਾ ਬਾਈ ਜੀ, ਮੁੱਲ ਆਪਾਂ ਸੱਤਰ ਹਜ਼ਾਰ ਰੁਪਇਆ ਦੱਸਿਆ, ਜਿਹਦੇ ਵਿੱਚੋਂ ਕੋਈ ਆਇਆ ਗਿਆ ਦਾ ਭੈਣ ਭਰਾ ਦਾ ਮਾਨ ਤਾਨ ਮੌਕੇ ਤੇ ਜ਼ਰੂਰ ਹੋਊਗਾ, ਹੈ ਨਾ?
ਹਾਂ ਨਹੀਂ ਕਰ ਲਾਂ ਕੋਈ ਨਹੀਂ ਮਾਨ, ਉਹ ਵੀ ਮਾਨ ਤਾਨ ਕਰਾਂਗੇ, ਹਜ਼ਾਰ ਜਿੰਨਾ ਦਿੱਤਾ ਉਹ ਵੀ ਦੇਵਾਂਗੇ ਮੱਝ ਵਾਲੇ ਨੂੰ
ਠੀਕ ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ ਸੱਤਰ ਹਜ਼ਾਰ ਰੁਪਇਆ ਡਿਮਾਂਡ ਰੱਖੀ ਗਈ ਹੈ ਮੱਝ ਦੀ, ਜਿਹਦੇ ਵਿੱਚ ਤੁਹਾਡਾ ਥੋੜਾ ਬੜਾ ਮਾਨ ਤਾਨ ਜ਼ਰੂਰ ਹੋਊਗਾ। ਚਵਾਈ ਦੋਸਤੋ ਤਕਰੀਬਨ ਜਿਹੜੀ ਆ ਹੋਈ ਚੱਲੀ ਹੈ। ਸੱਤ ਲੀਟਰ ਦੁੱਧ ਵੀਰ ਕਹਿੰਦਾ ਤੇ ਇੱਕ ਮਹੀਨੇ ਦਾ ਟਾਈਮ ਲੱਗਾ ਇਹਨੂੰ, ਟੀਕਾ ਹੋਇਆ, ਟੀਕਾ ਲੱਗੇ ਨੂੰ। ਬਾਕੀ ਉਹ ਜਿਹੜਾ ਵੀਰ ਖੜੂਗਾ ਖਰੀਦ ਕੋਈ ਕਿਸਮਤ ਹੈ ਜੀ।
ਕਿਸਮਤ ਹੈ।
ਹਾਂਜੀ ਹਾਂਜੀ।
ਹੁਣ ਜਨਾਨੀ ਦੇ ਬੰਦੇ ਦੇ ਆ, ਚਵਾਈ ਦਾ ਇਹ ਆ।
ਹਾਂਜੀ।
ਹੁਣ ਬੰਦਾ ਹੁੰਦਾ ਮੁੱਠੀ ਨਾਲ ਚੋਂਦਾ ਤੇ ਬਾਲਟੀ ਝੱਕ ਸੀ ਉੱਤੋਂ ਤਾਈਂ ਕਰ ਦਿੰਦਾ।
ਹਾਂਜੀ ਹਾਂਜੀ, ਇਹ ਤੇ ਗੱਲ ਹੈ ਜੀ। ਮੈਂ ਪਹਿਲਾਂ ਦੱਸਤਾ, ਮੈਂ ਕਿਹਾ ਜਨਾਨੀ ਤੇ ਬੰਦੇ ਦੀ ਚਵਾਈ ਦੇ ਵਿੱਚ ਫਰਕ ਬੜਾ।
ਫਰਕ ਹੈ, ਬਹੁਤ ਜ਼ਿਆਦਾ।
ਹਾਂਜੀ। ਲਓ ਜੀ ਦੋਸਤੋ, ਦੁੱਧ ਆ ਚੈੱਕ ਕਰ ਲਓ, ਚੋ ਕੇ ਤੁਹਾਡੇ ਸਾਹਮਣੇ ਆ ਗਿਆ ਜੀ। ਇਹ ਬਾਲਟੀ ਕਿੰਨੇ ਕਿਲੋ ਦੀ ਜੀ?
ਇਹ ਬਾਲਟੀ ਹੈਗੀ ਅੱਠ ਕਿੱਲੇ ਦੀ।
ਅੱਠ ਕਿਲੋ ਦੀ ਬਾਲਟੀ ਹੈ ਜੀ। ਦੁੱਧ ਦੋਸਤੋ ਚੈੱਕ ਕਰ ਸਕਦੇ, ਤਿੰਨ ਸਾਢੇ ਤਿੰਨ ਕਿਲੋ, ਚਾਰ ਕਿਲੋ ਲਗਭਗ ਦੁੱਧ ਹੈਗਾ ਜੀ। ਬਾਕੀ ਮੇਰੇ ਵੀਰ ਜਿਹਨੇ ਖੜਨੀ ਹੈ ਤਸੱਲੀ ਆਪਣੀ ਕਰ ਲਓ। ਥਣਾਂ ਦੀ ਕੁਆਲਿਟੀ ਤੁਹਾਨੂੰ ਚੋਈ ਮਾਈ ਦੀ ਮੈਂ ਵਿਖਾ ਦਿੰਦਾ। ਲਓ ਜੀ, ਚੈੱਕ ਕਰ ਲਓ, ਇਹ ਚੁਆਈ ਦਾ ਥਣ ਜਿਹੜੇ ਚੁਆਈ ਹੋ ਕੇ ਹਟੇ ਨੇ।
ਨਿੰਬੂ ਵਰਗੀ ਨੁੱਚੜ ਜਾਂਦੀ ਹੈ।
ਹਾਂਜੀ ਹਾਂਜੀ। ਐਡਰੈਸ ਦੋਸਤੋ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਸਖੀਰਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਕੁਲਦੀਪ ਸਿੰਘ ਭਾਜੀ ਉਹਨਾਂ ਦਾ। ਫੋਨ ਨੰਬਰ ਦੋਸਤੋ ਮੈਂ ਡਿਸਪਲੇ ਕਰ ਦੂੰਗਾ, ਜਿਹੜੇ ਵੀਰ ਨੂੰ ਇਹ ਮੱਝ ਪਸੰਦ ਹੋਊਗੀ ਵੀਰ ਨਾਲ ਫੋਨ ਤੇ ਕਰਿਓ ਗੱਲਬਾਤ ਤੇ ਮੱਝ ਦੋਸਤੋ ਆਪਣੀ ਖਰੀਦ ਲਿਓ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।